ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ ਜੈ ਸਾਈਂ ਜੀ ਦੀ ਮੇਰੇ ਵੱਲੋਂ। ਥੰਬਨੇਲ ਤੁਸੀਂ ਦੇਖ ਲਿਆ। ਅੱਜ ਦੀ ਵੀਡੀਓ ਜਿਹੜੀ ਮੈਂ ਬਣਾ ਰਿਹਾ ਆ, ਇੱਕ ਦੋ ਦਿਨ ਪਹਿਲਾਂ ਵੀ ਸ਼ਾਇਦ ਮੈਂ ਇਸੇ ਟੌਪਿਕ ਤੇ ਵੀਡੀਓ ਬਣਾਈ ਆ, ਕਿਉਂਕਿ ਨਾ nakodar darbar ਦੇ ਨਾਲ ਖਿਝਣ ਵਾਲੀ ਬਹੁਤ ਦੁਨੀਆ ਆ, ਬਹੁਤ ਲੋਕ ਨੇ ਇਦਾਂ ਦੇ ਜਿਨ੍ਹਾਂ ਨੂੰ ਇਹ ਖਿਝ ਆ ਵੀ ਇੰਨੀ ਸਾਰੀ ਦੁਨੀਆ nakodar darbar ਕਿਉਂ ਜਾਂਦੀ ਆ। ਸੋ ਇਸੇ ਕਰਕੇ ਮੈਂ ਇਹ ਵੀਡੀਓ ਬਣਾਈ ਆ ਕਿ ਮੇਰਾ ਫਰਜ਼ ਆ ਕਿ ਉਹਨਾਂ ਨੂੰ ਮੈਂ ਦੱਸਦਾ ਰਹਾਂ ਕਿ ਭਾਈ nakodar darbar ਜੇ ਇੰਨੀ ਦੁਨੀਆ ਆਉਂਦੀ ਆ ਨਾ, ਉਹਦਾ ਕਾਰਨ ਕੀ ਆ। ਹੁਣ ਤੁਸੀਂ ਤਸਵੀਰ ਦੇਖੀ ਆ ਕਿ ਇਹ ਮਹਾਂਪੁਰਖ ਨੇ, ਸੰਤ ਚਿੱਟੇ ਬਾਣੇ ਪਾਏ ਹੋਏ ਨੇ, ਇਹਨਾਂ ਨੇ ਬਹੁਤ ਵੱਡਾ ਨਾਮ ਆ ਇਹਨਾਂ ਦਾ, ਬਹੁਤ ਵੱਡੀ ਜਗ੍ਹਾ ਤੋਂ ਨੇ। ਤੇ ਹਰ ਸਾਲ ਇਹ nakodar ਮੇਲੇ ਤੇ ਤੁਸੀਂ ਦੇਖੇ ਵੀ ਹੋਣੇ ਆ, ਜਦੋਂ ਮਾਨ ਸਾਹਿਬ ਪਰਫਾਰਮ ਕਰਦੇ ਨੇ ਤਾਂ ਇਹ ਸਟੇਜ ਦੇ ਉੱਤੇ ਬੈਠ ਕੇ ਉਹਨਾਂ ਨੂੰ ਸੁਣਦੇ ਨੇ। ਤੇ ਹੁਣ ਤੁਸੀਂ ਤਸਵੀਰ ਵਿੱਚ ਦੇਖ ਰਹੇ ਹੋ ਕਿ ਇਹ ਸੰਤ ਜਿਹੜੇ ਨੇ ਸਾਈਂ ਲਾਡੀ ਸ਼ਾਹ ਸਰਕਾਰ ਜੀ ਦੇ ਦਰਬਾਰ, ਜਿੱਥੇ ਆਪਾਂ ਸਾਈਂ ਜੀ ਦੀ ਮਜ਼ਾਰ ਤੇ ਸਲਾਮ ਕਰਦੇ ਆ ਨਾ, ਉੱਥੇ ਮੱਥਾ ਟੇਕ ਰਹੇ ਨੇ। ਇਹ ਕਿਉਂ ਟੇਕ ਰਹੇ ਨੇ? ਐਵੇਂ ਥੋੜੀ ਟੇਕ ਰਹੇ ਨੇ, ਕੋਈ ਤਾਂ ਖਾਸ ਵਜ੍ਹਾ ਹੋਊਗੀ ਨਾ। ਉਹ ਸਾਈਂ ਲਾਡੀ ਸ਼ਾਹ ਐਵੇਂ ਥੋੜੀ ਸੀ ਕਿ ਜਿਹੜੇ ਉਹਦੀ ਮਜ਼ਾਰ ਦੇ ਉੱਤੇ ਐਡੇ ਐਡੇ ਵੱਡੇ ਵੱਡੇ ਸੰਤ ਫਕੀਰ ਮਹਾਤਮਾ ਆ ਕੇ ਸਲਾਮ ਕਰਦੇ ਪਏ ਨੇ, ਮੱਥਾ ਟੇਕਦੇ ਪਏ ਨੇ, ਉਹਨਾਂ ਨੂੰ ਅਦਬ ਦੇ ਰਹੇ ਨੇ। ਬਿਨਾਂ ਕਿਸੇ ਗੱਲ ਤੋਂ ਕੋਈ ਵੀ ਕਿਸੇ ਨੂੰ ਸਲਾਮ ਨਹੀਂ ਕਰਦਾ, ਬਿਨਾਂ ਕਿਸੇ ਗੱਲ ਤੋਂ ਕੋਈ ਵੀ ਕਿਤੇ ਜਾਂਦਾ ਨਹੀਂ। ਜੇ ਇੰਨੀ ਦੁਨੀਆ nakodar darbar ਜਾਂਦੀ ਆ ਨਾ, ਉਹਦੇ ਪਿੱਛੇ ਕੋਈ ਕਾਰਨ ਹੋਊਗਾ। ਉਹਦੇ ਪਿੱਛੇ ਇਹ ਨਹੀਂ ਹੈਗਾ ਕਿ ਅਸੀਂ ਕਿਸੇ ਨੂੰ ਧੱਕੇ ਨਾਲ ਕਹਿੰਦੇ ਆ ਕਿ nakodar darbar ਜਾ ਕੇ ਆ। ਜਦੋਂ ਅਗਲੇ ਦਾ ਜੀ ਕਰਦਾ ਨਾ, ਉਦੋਂ ਹੀ ਜਾਂਦਾ ਆ ਤੇ ਆ ਕੇ ਦੱਸਦਾ ਕਿ ਮੈਨੂੰ ਬਹੁਤ ਸਕੂਨ ਮਿਲਿਆ। ਹੁਣ ਮੈਨੂੰ ਪਤਾ ਨਹੀਂ ਫਿਰ ਵੀ ਲੋਕ ਕਿਉਂ ਮੱਚਦੇ ਨੇ, ਤੁਹਾਨੂੰ ਪਤਾ ਹੀ ਆ ਜਿਹੜੇ ਮੱਚਦੇ ਨੇ। ਸੋ ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਤੇ ਕਦੇ ਵੀ ਕਿਸੇ ਨੈਗੇਟਿਵ ਗੱਲ ਦੀ ਟੈਨਸ਼ਨ ਨਹੀਂ ਲੈਣੀ। ਜੈ ਸਾਈਂ ਜੀ ਦੀ।